ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸਵੇਰੇ ਉੱਠਦਿਆਂ ਸਾਰ ਇਹ ਦੋ ਕੰਮ ਜ਼ਰੂਰ ਕਰਨੇ ਨੇ। ਇਹ ਦੋ ਕੰਮ ਕਰਨ ਨਾਲ ਸਾਡੀ ਜ਼ਿੰਦਗੀ ਦੀ ਨਿਰਾਸ਼ਾ ਦੂਰ ਹੋ ਜਾਵੇਗੀ। ਸਾਡੀ ਜ਼ਿੰਦਗੀ ਦੀਆਂ ਜੋ ਵੀ ਚਿੰਤਾਵਾਂ ਨੇ, ਜੋ ਵੀ ਪਰੇਸ਼ਾਨੀਆਂ ਨੇ, ਉਹਨਾਂ ਦੇ ਹੱਲ ਹੋਣੇ ਸ਼ੁਰੂ ਹੋ ਜਾਣਗੇ। ਸਾਡੀ ਗਰੀਬੀ ਦੂਰ ਹੋਵੇਗੀ। ਤਾਂ ਇਹ ਕਿਹੜੇ ਦੋ ਕੰਮ ਨੇ, ਉਹ ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ। ਤਾਂ ਜੇਕਰ ਤੁਹਾਨੂੰ ਵੀ ਇਹ ਵੀਡੀਓ ਚੰਗੀ ਲੱਗੇ ਤਾਂ ਨਾਲ ਦੀ ਨਾਲ ਸ਼ੇਅਰ ਕਰ ਦੇਣਾ, ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇਹ ਜੋ ਜ਼ਿੰਦਗੀ ਹੈ, ਮਨੁੱਖੀ ਜਾਮਾ ਹੈ, ਇਹ ਬੜੇ ਵੱਡੇ ਕਰਮਾਂ ਨਾਲ ਮਿਲਿਆ ਹੈ। ਇਸ ਤੋਂ ਬਾਅਦ ਇਹ ਮਿਲੇ ਜਾਂ ਨਾ ਮਿਲੇ, ਇਹ ਕੁਝ ਕਹਿ ਨਹੀਂ ਸਕਦੇ। ਇਸ ਕਰਕੇ ਇਸ ਸੋਹਣੀ ਜ਼ਿੰਦਗੀ ਦੀ ਕਦਰ ਕਰਨੀ ਚਾਹੀਦੀ ਹੈ। ਇਸ ਕਰਕੇ ਇਸ ਸੋਹਣੇ ਸਰੀਰ ਦੀ ਕਦਰ ਕਰਨੀ ਚਾਹੀਦੀ ਹੈ। ਪਰ ਆਪਾਂ ਇਸ ਸੋਹਣੇ ਸਰੀਰ ਨੂੰ ਆਲਸੀ ਬਣਾ ਕੇ ਬੈਠੇ ਹਾਂ। ਜਦੋਂ ਦਾ ਇਹ ਆਲਸ ਦਲਿੱਦਰ ਸਾਡੀ ਜ਼ਿੰਦਗੀ ਵਿੱਚ ਆਇਆ ਹੈ, ਉਦੋਂ ਤੋਂ ਹੀ ਸਾਡੀ ਜ਼ਿੰਦਗੀ ਵਿੱਚ ਨਿਰਾਸ਼ਾ ਅਤੇ ਨਾਕਾਮਯਾਬੀ ਆ ਗਈ ਹੈ। ਕਿਉਂਕਿ ਆਲਸੀ ਬੰਦਾ ਕਦੇ ਵੀ ਸਹੀ ਕੰਮ ਸਹੀ ਤਰੀਕੇ ਨਾਲ ਨਹੀਂ ਕਰ ਪਾਉਂਦਾ। ਉਹ ਆਪਣੇ ਹੱਥ ਆਏ ਮੌਕੇ ਨੂੰ ਵੀ ਗਵਾ ਬੈਠਦਾ ਹੈ। ਇਸ ਕਰਕੇ ਆਲਸ ਸਾਡੀ ਜ਼ਿੰਦਗੀ ਵਿੱਚ ਨਿਰਾਸ਼ਾ, ਨਾਕਾਮਯਾਬੀ ਲੈ ਕੇ ਆਉਂਦਾ ਹੈ, ਕਿਉਂਕਿ ਆਲਸ ਕਰਕੇ ਅਸੀਂ ਕੋਈ ਵੀ ਕੰਮ ਨਹੀਂ ਕਰ ਪਾਉਂਦੇ। ਜੇ ਆਪਾਂ ਆਪਣੀ ਜ਼ਿੰਦਗੀ ਵਿੱਚ ਕਾਮਯਾਬੀ ਚਾਹੁੰਦੇ ਹਾਂ ਕਿ ਸਾਡੇ ਸਾਰੇ ਸੁਪਨੇ, ਸਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣ, ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਇਸ ਆਲਸ ਤੋਂ ਖਹਿੜਾ ਛੁਡਵਾਉਣਾ ਹੈ, ਇਸ ਦਲਿੱਦਰਤਾ ਨੂੰ ਦੂਰ ਕਰਨਾ ਹੈ। ਕਿਉਂਕਿ ਜਿੰਨੀ ਦੇਰ ਆਲਸ ਨੇ ਸਾਡਾ ਖਹਿੜਾ ਨਾ ਛੱਡਿਆ, ਓਨੀ ਦੇਰ ਤੱਕ ਸਾਡਾ ਕੁਝ ਵੀ ਨਹੀਂ ਹੋ ਸਕਦਾ। ਇਸ ਆਲਸ ਦਲਿੱਦਰ ਨੂੰ ਦੂਰ ਕਰਨ ਲਈ ਆਪਾਂ ਇਹ ਦੋ ਕੰਮ ਕਰਨੇ, ਇਹ ਦੋਵੇਂ ਕੰਮ ਕਰਨੇ ਬਹੁਤ ਹੀ ਜ਼ਰੂਰੀ ਨੇ। ਸਭ ਤੋਂ ਪਹਿਲਾ ਕੰਮ ਅੰਮ੍ਰਿਤ ਵੇਲੇ ਦਾ ਇਸ਼ਨਾਨ। ਅੰਮ੍ਰਿਤ ਵੇਲੇ ਦੇ ਇਸ਼ਨਾਨ ਵਿੱਚ ਇੰਨੀ ਤਾਕਤ ਹੈ ਕਿ ਉਹ ਸਾਡੇ ਸਰੀਰ ਨੂੰ ਊਰਜਾ, ਐਨਰਜੀ ਨਾਲ ਭਰ ਦਿੰਦਾ ਹੈ।
ਅਤੇ ਮਹਾਂਪੁਰਖ ਜੀ ਵੀ ਕਹਿੰਦੇ ਹੁੰਦੇ ਹਨ ਕਿ ਅੰਮ੍ਰਿਤ ਵੇਲੇ ਦਾ ਇਸ਼ਨਾਨ ਸਵਾ ਮਣ ਸੋਨਾ ਪ੍ਰਾਪਤ ਕਰਨ ਜਿੰਨਾ ਹੈ। ਫਿਰ ਆਪ ਹੀ ਸੋਚੋ ਕਿ ਜੋ ਵੀ ਮਨੁੱਖ ਅੰਮ੍ਰਿਤ ਵੇਲੇ ਇਸ਼ਨਾਨ ਕਰਦੇ ਨੇ, ਉਹ ਸਾਡੇ ਨਾਲੋਂ ਜ਼ਿਆਦਾ ਫੁਰਤੀ ਵਿੱਚ, ਸਾਡੇ ਨਾਲੋਂ ਜ਼ਿਆਦਾ ਚੁਸਤੀ ਵਿੱਚ ਰਹਿੰਦੇ ਨੇ। ਇਸ ਕਰਕੇ ਆਪਾਂ ਵੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨ ਦੀ ਆਦਤ ਪਾਉਣੀ ਹੈ। ਗਰਮੀ ਦੇ ਦਿਨ ਲੰਘ ਗਏ ਨੇ, ਹੁਣ ਠੰਡ ਦਾ ਮੌਸਮ ਆ ਗਿਆ ਹੈ। ਇਸ ਕਰਕੇ ਆਪਾਂ ਇਹਨਾਂ ਦਿਨਾਂ ਵਿੱਚ ਅੰਮ੍ਰਿਤ ਵੇਲੇ ਉੱਠਣ ਦੀ ਆਦਤ ਪਾਈਏ। ਸੋ ਆਪ ਜੀ ਨੂੰ ਪਤਾ ਹੀ ਹੈ ਕਿ ਇਹਨਾਂ ਦਿਨਾਂ ਵਿੱਚ ਦਿਨ ਛੋਟੇ ਅਤੇ ਰਾਤਾਂ ਵੱਡੀਆਂ ਹੁੰਦੀਆਂ ਨੇ। ਇਹਨਾਂ ਦਿਨਾਂ ਵਿੱਚ ਆਪਾਂ ਆਸਾਨੀ ਨਾਲ ਅੰਮ੍ਰਿਤ ਵੇਲੇ ਉੱਠ ਸਕਦੇ ਹਾਂ ਤੇ ਆਦਤ ਪੱਕੀ ਹੋ ਸਕਦੀ ਹੈ। ਬਸ ਆਪਾਂ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਇਸ਼ਨਾਨ ਕਰਨਾ ਹੈ। ਵੈਸੇ ਵੀ ਸੂਰਜ ਇਹਨਾਂ ਦਿਨਾਂ ਵਿੱਚ ਕਾਫੀ ਲੇਟ ਚੜ੍ਹਦਾ ਹੈ ਧੁੰਦ ਹੋਣ ਦੇ ਕਾਰਨ। ਆਪਾਂ ਐਸੀ ਆਦਤ ਪਾਈਏ ਕਿ ਆਪਾਂ ਚਾਰ ਵਜੇ ਤੱਕ ਉੱਠ ਜਾਣਾ ਹੈ ਤੇ ਉੱਠ ਕੇ ਇਸ਼ਨਾਨ ਕਰਨਾ ਹੈ। ਇਸ ਨਾਲ ਸਾਡਾ ਸਰੀਰ ਕਾਫੀ ਹੱਦ ਤੱਕ ਵਧੀਆ ਮਹਿਸੂਸ ਕਰੇਗਾ ਤੇ ਚੁਸਤੀ ਫੁਰਤੀ ਵਿੱਚ ਰਹੇਗਾ। ਜਦੋਂ ਵੀ ਆਪਾਂ ਅੰਮ੍ਰਿਤ ਵੇਲੇ ਇਸ਼ਨਾਨ ਕਰਨਾ ਸ਼ੁਰੂ ਕਰ ਦਿੱਤਾ ਤਾਂ ਸਾਡੇ ਸਰੀਰ ਵਿੱਚੋਂ ਆਲਸ, ਦਲਿੱਦਰ ਦੂਰ ਹੋ ਜਾਵੇਗਾ। ਇਹ ਸੁਸਤੀ ਸਾਡੇ ਆਸ-ਪਾਸ ਵੀ ਨਜ਼ਰ ਨਹੀਂ ਆਵੇਗੀ। ਫਿਰ ਜਦੋਂ ਸਾਡਾ ਸਰੀਰ ਚੁਸਤੀ ਵਿੱਚ ਆ ਗਿਆ, ਫੁਰਤੀ ਵਿੱਚ ਆ ਗਿਆ, ਤੰਦਰੁਸਤ ਰਹਿਣ ਲੱਗ ਗਿਆ, ਤਾਂ ਸਾਡੇ ਕੰਮ ਸਹੀ ਤਰੀਕੇ ਨਾਲ ਹੋਣਗੇ। ਸਾਨੂੰ ਸਾਰੇ ਕੰਮਾਂ ਵਿੱਚ ਕਾਮਯਾਬੀ ਮਿਲੇਗੀ, ਤਰੱਕੀ ਮਿਲੇਗੀ। ਫਿਰ ਸਾਡੀ ਜ਼ਿੰਦਗੀ ਦਾ ਕਾਹਲਾਪਨ ਦੂਰ ਹੋ ਜਾਵੇਗਾ, ਕਲੇਸ਼ ਵੀ ਮੁੱਕ ਜਾਵੇਗਾ। ਕਲੇਸ਼ ਜ਼ਿਆਦਾਤਰ ਇਸੇ ਕਰਕੇ ਹੁੰਦਾ ਹੈ ਜਦੋਂ ਆਪਾਂ ਕੰਮ ਸਹੀ ਸਮੇਂ ਨਾਲ ਨਹੀਂ ਕਰਦੇ। ਇਸੇ ਕਰਕੇ ਇੱਕ ਦੂਜੇ ਨਾਲ ਲੜਾਈ ਝਗੜੇ ਕਰਦੇ ਹਾਂ, ਇੱਕ ਦੂਸਰੇ ਉੱਤੇ ਇਲਜ਼ਾਮ ਲਾਉਂਦੇ ਹਾਂ ਕਿ ਤੇਰੇ ਕਰਕੇ ਇਹ ਕੰਮ ਨੇਪਰੇ ਨਹੀਂ ਚੜ੍ਹਿਆ, ਉਹ ਕਹਿੰਦਾ ਹੈ ਤੇਰੇ ਕਰਕੇ ਨਹੀਂ ਨੇਪਰੇ ਚੜ੍ਹਿਆ। ਤਾਂ ਇਹ ਇੱਕੋ ਕੰਮ ਕਰਨ ਦੇ ਨਾਲ ਨਾਲ ਸਾਡੀਆਂ ਜ਼ਿੰਦਗੀ ਦੇ ਦੁੱਖ ਤਕਲੀਫਾਂ ਦੂਰ ਹੋ ਜਾਣਗੇ। ਜਦੋਂ ਕੰਮ ਸਹੀ ਤਰੀਕੇ ਨਾਲ ਹੋਣ ਲੱਗੇ ਤਾਂ ਸਾਡਾ ਮਨ ਵੀ ਖੁਸ਼ ਰਹੇਗਾ। ਫਿਰ ਜ਼ਿੰਦਗੀ ਦੀਆਂ ਮੁਸ਼ਕਲਾਂ, ਚਿੰਤਾਵਾਂ, ਪਰੇਸ਼ਾਨੀਆਂ ਸਭ ਦੂਰ ਹੋ ਜਾਣਗੀਆਂ। ਕਿਉਂਕਿ ਜ਼ਿੰਦਗੀ ਵਿੱਚ ਚਿੰਤਾਵਾਂ, ਪਰੇਸ਼ਾਨੀਆਂ, ਲੜਾਈ ਝਗੜੇ ਇਸੇ ਕਰਕੇ ਹੁੰਦੇ ਨੇ ਕਿ ਸਾਡੇ ਕੰਮ ਸਹੀ ਸਮੇਂ ਅਤੇ ਸਹੀ ਤਰੀਕੇ ਨਾਲ ਨਹੀਂ ਹੁੰਦੇ। ਜਦੋਂ ਸਾਰੇ ਹੀ ਕੰਮ ਸਹੀ ਤਰੀਕੇ ਨਾਲ ਹੋਣ ਲੱਗ ਜਾਣਗੇ, ਕੰਮਾਂ ਵਿੱਚ ਸਫਲਤਾ ਹੋਣ ਲੱਗ ਗਈ, ਨਿਰਾਸ਼ਾ, ਚਿੰਤਾਵਾਂ ਦੂਰ ਹੋ ਗਈਆਂ, ਤਾਂ ਪੈਸਾ ਵੀ ਆਵੇਗਾ ਅਤੇ ਪੈਸਾ ਵੀ ਟਿਕੇਗਾ।
ਕਿਉਂਕਿ ਜ਼ਿਆਦਾਤਰ ਪੈਸਾ ਤਾਂ ਬਿਮਾਰੀਆਂ ਉੱਤੇ ਲੱਗਦਾ ਹੈ, ਕਿਉਂਕਿ ਜਦੋਂ ਅਸੀਂ ਰੋਟੀ ਖਾ ਲਈ, ਲੰਮੇ ਪੈ ਗਏ ਤੇ ਪਤਾ ਨਹੀਂ ਕਿੰਨੀਆਂ ਬਿਮਾਰੀਆਂ ਸਾਡੇ ਸਰੀਰ ਨੂੰ ਲੱਗ ਜਾਣਗੀਆਂ। ਜਦੋਂ ਆਪਾਂ ਸਰੀਰ ਨੂੰ ਵਿਹਲਾ ਰੱਖਣ ਦੀ ਆਦਤ ਪਾ ਲੈਂਦੇ ਹਾਂ ਤਾਂ ਬਿਮਾਰੀਆਂ ਨੇ ਘੇਰਾ ਤਾਂ ਪਾਉਣਾ ਹੀ ਹੈ। ਜੇਕਰ ਆਪਾਂ ਇਸ ਸਰੀਰ ਨੂੰ ਤੰਦਰੁਸਤ ਰੱਖਣਾ ਹੈ, ਨਰੋਆ ਰੱਖਣਾ ਹੈ, ਤਾਂ ਫਿਰ ਇਸ ਤੋਂ ਕੰਮ ਕਰਾਉਣਾ ਹੈ। ਇਸ ਕੋਲੋਂ ਆਪਾਂ ਜਿੰਨੀ ਵੀ ਮਿਹਨਤ ਕਰਾਵਾਂਗੇ, ਇਹ ਓਨਾ ਹੀ ਤੰਦਰੁਸਤ ਰਹੇਗਾ। ਜੇਕਰ ਆਪਾਂ ਇਸ ਤੋਂ ਕੰਮ ਨਹੀਂ ਕਰਾਵਾਂਗੇ ਤਾਂ ਇਹ ਓਨਾ ਹੀ ਬੁੱਢਾ ਹੋਵੇਗਾ। ਇਹ ਸਰੀਰ ਵੱਲ ਆਪਾਂ ਧਿਆਨ ਦੇਣਾ ਹੈ। ਆਪਾਂ ਸਵੇਰ ਤੋਂ ਹੀ ਉੱਠਣ ਦੀ ਆਦਤ ਪਾਉਣੀ ਹੈ ਤੇ ਅੰਮ੍ਰਿਤ ਵੇਲੇ ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਦਿਆਂ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ। ਇਹ ਕੰਮ ਆਪਾਂ ਲਗਾਤਾਰ ਕਰਨਾ ਹੈ, ਕਿਉਂਕਿ ਲਗਾਤਾਰ ਕਿਸੇ ਵੀ ਕੰਮ ਨੂੰ ਕਰਨ ਦਾ ਬਹੁਤ ਫਾਇਦਾ ਮਿਲਦਾ ਹੈ। ਸਵੇਰ ਤੋਂ ਹੀ ਅੰਮ੍ਰਿਤ ਵੇਲੇ ਇਸ਼ਨਾਨ ਕਰਦਿਆਂ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਜਾਂ ਫਿਰ moolmantar ਜੀ ਦਾ ਜਾਪ ਕਰਨਾ ਹੈ। ਜੋ ਵੀ ਗੁਰਬਾਣੀ ਦਾ ਪਾਠ ਸ਼ਬਦ ਕੰਠ ਹੋਵੇ, ਉਹ ਆਪਾਂ ਕਰਦਿਆਂ ਕਰਦਿਆਂ ਇਸ਼ਨਾਨ ਕਰਨਾ ਹੈ। ਕੁਝ ਹੀ ਦਿਨਾਂ ਵਿੱਚ ਆਪਣੇ ਸਰੀਰ ਵਿੱਚ ਚੁਸਤੀ ਫੁਰਤੀ ਨਜ਼ਰ ਆਉਣੀ ਸ਼ੁਰੂ ਹੋ ਜਾਵੇਗੀ। ਸਰੀਰ ਦੇ ਕਈ ਦੁੱਖ ਰੋਗ ਦੂਰ ਹੋ ਜਾਣਗੇ। ਉਸ ਤੋਂ ਬਾਅਦ ਦੂਸਰਾ ਕੰਮ ਆਪਾਂ ਕੀ ਕਰਨਾ ਹੈ? ਇਸ਼ਨਾਨ ਕਰਨ ਤੋਂ ਬਾਅਦ ਆਪਾਂ ਬਾਣੀ ਪੜ੍ਹਨੀ ਹੈ। ਬਾਣੀ ਪੜ੍ਹਨ ਲੱਗਿਆਂ ਆਪਾਂ ਕੋਲ ਪਾਣੀ ਰੱਖਣਾ ਹੈ। ਕਈ ਲੋਕ ਕਹਿੰਦੇ ਨੇ ਕਿ ਇਹ ਪਾਣੀ ਨਹੀਂ ਰੱਖਣਾ, ਵਹਿਮ ਭਰਮ ਹੈ, ਪਰ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਨੇ ਕਿ ਜਦੋਂ ਆਪਾਂ ਪਾਠ ਕਰਨਾ ਹੈ ਤਾਂ ਆਪਣੇ ਕੋਲ ਪਾਣੀ ਜ਼ਰੂਰ ਰੱਖਣਾ ਹੈ, ਕਿਉਂਕਿ ਜਦੋਂ ਆਪਾਂ ਅੰਮ੍ਰਿਤਮਈ ਬਾਣੀ ਪੜ੍ਹਦੇ ਹਾਂ ਤਾਂ ਉਹ ਪਾਣੀ ਵੀ ਅੰਮ੍ਰਿਤ ਬਣ ਜਾਂਦਾ ਹੈ। ਜਦੋਂ ਉਹ ਅੰਮ੍ਰਿਤ ਸਾਡੇ ਸਰੀਰ ਅੰਦਰ ਜਾਂਦਾ ਹੈ ਤਾਂ ਉਹ ਕਈ ਦੁੱਖ ਦੂਰ ਕਰਦਾ ਹੈ। ਬਾਣੀ ਪੜ੍ਹਨ ਲੱਗਿਆਂ ਬਾਣੀ ਨੂੰ ਥੋੜ੍ਹਾ ਉੱਚੀ ਸਰਵਣ ਕਰਨਾ ਹੈ ਤਾਂ ਕਿ ਬਾਣੀ ਸਾਡੇ ਕੰਨਾਂ ਤੱਕ ਪਹੁੰਚ ਸਕੇ ਅਤੇ ਉਸ ਪਾਣੀ ਤੱਕ ਪਹੁੰਚ ਸਕੇ ਜਿਸ ਨੂੰ ਅਸੀਂ ਕੋਲ ਰੱਖਿਆ ਹੋਇਆ ਹੈ, ਤੇ ਉਸ ਤੋਂ ਬਾਅਦ ਅਰਦਾਸ ਕਰਨ ਮਗਰੋਂ ਉਸ ਨੂੰ ਪੀ ਲੈਣਾ ਹੈ। ਜੇਕਰ ਕੋਈ ਹੋਰ ਮੈਂਬਰ ਵੀ ਛਕਣਾ ਚਾਹੁੰਦਾ ਹੈ ਤਾਂ ਉਸ ਨੂੰ ਵੀ ਛਕਾ ਦਿਓ। ਜਦੋਂ ਇਹ ਦੋਵੇਂ ਕੰਮ ਆਪਾਂ ਕਰਨੇ ਸ਼ੁਰੂ ਕਰ ਦਿੱਤੇ ਤਾਂ ਦੇਖਣਾ ਸਾਡੇ ਸਰੀਰ ਨੂੰ ਇੱਕ ਪੋਜ਼ੀਟਿਵ ਐਨਰਜੀ ਮਿਲੇਗੀ, ਤਾਂ ਆਲਸ ਦੂਰ ਤੱਕ ਨਹੀਂ ਲੱਭੇਗਾ। ਜਦੋਂ ਸਾਡਾ ਸਰੀਰ ਚੁਸਤੀ ਵਿੱਚ ਰਹਿਣ ਲੱਗ ਗਿਆ ਤਾਂ ਕੋਈ ਵੀ ਕੰਮ ਸਾਡੇ ਅੱਗੇ ਨਹੀਂ ਅੜੇਗਾ ਤੇ ਕਾਮਯਾਬੀ ਜ਼ਰੂਰ ਮਿਲੇਗੀ। ਜਦੋਂ ਸਫਲਤਾ ਮਿਲੇਗੀ ਤਾਂ ਘਰ ਵਿੱਚ ਪੈਸਾ ਵੀ ਆਵੇਗਾ ਅਤੇ ਇਸ ਨਾਲ ਸਾਡੇ ਘਰ ਦੇ ਸਾਰੇ ਝਗੜੇ, ਕਲੇਸ਼, ਲੜਾਈ ਦੂਰ ਹੋ ਜਾਣਗੇ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਜੇ ਤੁਸੀਂ ਸਾਡਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।